ਜੀ ਹਾਂ, ਸਤਿ ਸ਼੍ਰੀ ਅਕਾਲ। ਆਪਾਂ ਜਾਣਦੇ ਹਾਂ ਕਿ ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਹੈ। ਕੁਝ ਰਾਜਾਂ ਦੇ ਵਿੱਚ ਪਹਿਲੇ ਤੇ ਦੂਜੇ ਪੜਾਅ ਦੀ ਜਿਹੜੀ VOTING ਆ ਉਹ ਹੋ ਚੁੱਕੀ ਹੈ ਤੇ ਜਿਹੜੀ ਅੱਗੇ VOTING ਆ ਉਹ ਹੋਣੀ ਹੈ। ਤੇ ਦੇਸ਼ ਦੇ ਵਿੱਚ ਕਿਹੜੇ ਰਾਜਾਂ ਦੇ ਵਿੱਚ ਕਿੰਨੀਆਂ ਸੀਟਾਂ ਨੇ ਲੋਕ ਸਭਾ ਦੀਆਂ, ਲੋਕ ਸਭਾ ਦੇ ਮੈਂਬਰਾਂ ਦੀਆਂ, ਇਹਦੇ ਬਾਰੇ ਵਿੱਚ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਉੱਤਰ ਪ੍ਰਦੇਸ਼ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਸੀ ਸੀਟਾਂ ਵਾਲਾ ਰਾਜ ਹੈ ਇਹ। ਮਹਾਰਾਸ਼ਟਰ ਵਿੱਚ ਲੋਕ ਸਭਾ ਦੀਆਂ ਅਠਤਾਲੀ, ਪੱਛਮੀ ਬੰਗਾਲ ਵਿੱਚ ਬਿਆਲੀ ਤੇ ਬਿਹਾਰ ਵਿੱਚ ਚਾਲੀ ਸੀਟਾਂ ਨੇ। ਮੱਧ ਪ੍ਰਦੇਸ਼ ਵਿੱਚ ਉਨੱਤੀ, ਆਂਧਰਾ ਪ੍ਰਦੇਸ਼ ਵਿੱਚ ਪੱਚੀ, ਗੁਜਰਾਤ ਵਿੱਚ ਛੱਬੀ, ਕਰਨਾਟਕ ਵਿੱਚ ਅਠਾਈ, ਕੇਰਲ ਵਿੱਚ ਵੀਹ, ਅਰੁਣਾਚਲ ਪ੍ਰਦੇਸ਼, ਮੇਘਾਲਿਆ, ਮਿਜ਼ੋਰਮ, ਤ੍ਰਿਪੁਰਾ ਤੇ ਗੋਆ ਵਿੱਚ ਦੋ ਦੋ ਸੀਟਾਂ ਨੇ। ਅਸਮ ਵਿੱਚ ਚੌਦਾਂ ਲੋਕ ਸਭਾ ਮੈਂਬਰ ਹੁੰਦੇ ਨੇ, ਹਰਿਆਣਾ ਤੋਂ ਦਸ ਤੇ ਝਾਰਖੰਡ ਵਿੱਚ ਵੀ ਜਿਹੜੇ ਚੌਦਾਂ ਲੋਕ ਸਭਾ ਮੈਂਬਰ ਨੇ ਹੁੰਦੇ ਨੇ। ਛੱਤੀਸਗੜ੍ਹ ਵਿੱਚ ਗਿਆਰਾਂ, ਹਿਮਾਚਲ ਪ੍ਰਦੇਸ਼ ਵਿੱਚ ਚਾਰ, ਜੰਮੂ ਕਸ਼ਮੀਰ ਵਿੱਚ ਪੰਜ, ਨਾਗਾਲੈਂਡ, ਮਨੀਪੁਰ, ਲਦਾਖ, ਸਿੱਕਮ, ਅੰਡੇਮਾਨ ਤੇ ਨਿਕੋਬਾਰ, ਚੰਡੀਗੜ੍ਹ, ਦਾਦਰ ਤੇ ਨਾਗਰ ਹਵੇਲੀ, ਦਮਨ ਤੇ ਦੀਵ, ਲਕਸ਼ਦੀਪ ਤੇ ਪਾਂਡੂਚੇਰੀ ਵਿੱਚ ਇੱਕ ਇੱਕ, ਉੜੀਸਾ ਵਿੱਚ ਇੱਕੀ, ਪੰਜਾਬ ਵਿੱਚ ਤੇਰਾਂ, ਰਾਜਸਥਾਨ ਵਿੱਚ ਪੱਚੀ, ਤਾਮਿਲਨਾਡੂ ਵਿੱਚ ਉਨਤਾਲੀ, ਤੇਲੰਗਾਨਾ ਵਿੱਚ ਸਤਾਰਾਂ ਤੇ ਉੱਤਰਾਖੰਡ ਵਿੱਚ ਪੰਜ ਤੇ ਦਿੱਲੀ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ, ਉਮੀਦਵਾਰ ਨੇ, ਉਹ ਸੱਤ ਉਮੀਦਵਾਰ ਹੁੰਦੇ ਨੇ। ਤਾਂ ਦੋਸਤੋ, ਇਹ ਸੀ ਇੱਕ ਅਹਿਮ ਜਾਣਕਾਰੀ। ਵੀਡੀਓ ਨੂੰ ਚੰਗੀ ਲੱਗੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ।